ਝਰਨਾ ਬਾਈ ਆਪਾਂ ਰੂਪ ਮਸ਼ੀਨ ਦਾ ਵੀ ਤਿਆਰ ਕਰ ਲਿਆ ਤੇ ਝਰਨਾ ਪਾਉਂਦੇ ਆਪਾਂ ਹੁਣ। ਇਹ ਰਾਤ ਬਣਾਤਾ ਸੀ ਆਪਾਂ ਨੇ। ਉਹ ਦੂਜੀ ਮਸ਼ੀਨ ਦਾ ਵੀ ਆਪਣੀ ਦਾ ਵਧੀਆ ਸਫਾਈ ਆ, ਕੋਈ ਚੱਕਰ ਨਹੀਂ। ਆਹ ਦੇਖੋ, ਇੱਧਰ ਥੱਲੋਂ 10 ਇੰਚੀ ਛੱਡਤਾ ਆਪਾਂ ਨੇ ਤੇ ਬਣਾਤਾ ਇਹ ਝਰਨਾ। ਪਾਈਏ ਇਹਨੂੰ ਹੁਣ ਆਪਾਂ, ਫਿਰ ਚੱਲ ਕੇ ਮਸ਼ੀਨ ਚਲਾਵਾਂਗੇ, ਚਲਾ ਕੇ ਪਤਾ ਲੱਗੂ ਫਿਰ ਕਿੰਨੀ ਕੁ ਸਫਾਈ ਹੈ ਇਹਦੀ ਵੀ। ਉਹ ਸੀਪਾਂ ਕੱਢ ਕੇ ਆਪਾਂ ਨੇ ਬਾਹਰੇ, ਬਿੱਟੂ ਲੱਗਿਆ ਵਾ ਕਰੈਂਕਾਂ ਨਾਲੋਂ ਮਾਲ ਤੋੜਨ ਨਾਲ ਨਾਲੇ ਲਿਪਟਿਆ ਹੋਇਆ ਸੀ ਥੋੜਾ ਥੋੜਾ ਜਿਹਾ। ਉਹ ਬਾਂਸਪਤੀ ਵੱਢੀ ਸੀ ਆਪਾਂ ਨੇ, ਉਹਦਾ ਲਿਪਟ ਗਿਆ ਸੀ। ਇਹ 17 ਨੰਬਰ ਗਲੀ ਦਾ ਝਰਨਾ ਤੇ ਪਾਉਨੇ ਆਪਾਂ ਹੁਣ, ਸੀਪਾਂ ਕੱਢੀਆਂ ਪਈਆਂ ਬਾਹਰੇ।
ਦਾਣਿਆਂ ਦੀ ਸਫਾਈ ਬਹੁਤ ਆਉਂਦੀ ਆ।
ਹੋਰ ਪੂਰੀ ਸਫਾਈ ਆ ਨਾ।
ਸਫਾਈ ਆਉਂਦੀ ਆ, ਪੱਖਾ ਲਾਉਣ ਦੀ ਵੀ ਲੋੜ ਨਹੀਂ ਪੈਂਦੀ ਇਹਨੂੰ।
ਚੱਲ। ਝਰਨਾ ਪਾਤਾ ਬਾਈ ਆਪਾਂ ਨੇ ਇਹ 'ਚ ਵੀ ਰੂਪ ਮਸ਼ੀਨ 'ਚ। ਟਾਈਟ ਕਰਦੀਂ ਬਿੱਟੂ, ਪੂਰਾ ਖਿੱਚਦੀਂ, ਢਿੱਲਾ ਜਿਹਾ ਨਾ ਛੱਡਦੀਂ। ਘੁੰਮਦਾ ਨਟ। ਚੱਲ। ਚੱਲ, ਚੱਲ। ਚੱਲ, ਚੱਲ, ਚੱਲ। ਬਾਹਰੋਂ ਔਖਾ ਲਿਆ, ਅੰਦਰੋਂ ਪਾਸਾ ਨਹੀਂ। ਚੱਲ। ਬਸ ਮੈਂ ਕਹਿੰਦਾ ਟਾਈਟ ਆ ਬਸ। ਬਸ ਫ੍ਰੀ ਵੀ ਨਾ ਕਰ ਲਈਂ। ਚੱਲ ਆ ਜਾ ਦੂਏ ਪਾਸੇ। ਗਰਮੀ ਬਹੁਤ ਆ ਸਾਲੀ ਵਿੱਚ। ਹੋਰ। ਹੈਂ?
ਇਹ ਝਰਨਾ ਜਿਹੜਾ ਨਾ ਆਪਾਂ ਨੇ ਥੋੜ੍ਹਾ ਜਿਹਾ ਬੈਕ ਸਾਈਡ ਤੋਂ ਉੱਚਾ ਰੱਖਿਆ, ਕਿਉਂਕਿ ਹੁਣ ਇੱਧਰ ਨੂੰ ਪਿੱਛੇ ਨੂੰ ਮਾਲ ਆਊਗਾ ਤਾਂ ਉੱਚਾ ਚੜੂਗਾ ਤਾਂ ਵਿੱਚ ਸਣੂਗਾ ਮਾਲ। ਇਹਦਾ ਇੱਕ ਫਾਇਦਾ, ਨਾ ਢਿੱਲਾ ਕਰਨ ਦੀ ਲੋੜ ਹੈ, ਨਾ ਟਾਈਟ ਕਰਨ ਦੀ ਜ਼ਰੂਰਤ ਹੈ। ਹੈਂ ਬਿੱਟੂ? ਇੱਕ ਤਾਂ ਫਾਇਦਾ ਇਹਦਾ, ਨਾ ਢਿੱਲਾ ਕਰਨ ਦੀ ਜ਼ਰੂਰਤ ਹੈ, ਨਾ ਟਾਈਟ ਕਰਨ ਦੀ ਜ਼ਰੂਰਤ ਹੈ।
ਸਫਾਈ ਬਹੁਤ ਹੈ ਇਹਦੀ ਤਾਂ।
ਹੋਰ।
ਇਹਦਾ ਪੱਖਾ ਲਾਉਣ ਦੀ ਲੋੜ ਨਹੀਂ ਹੁੰਦੀ ਮੰਡੀ 'ਚ।
ਨਾ।
ਨਾਲੇ ਉਹ ਉਹਦੀ ਸੈਟਿੰਗਾਂ ਨੇ, ਉਹਦੀ ਸੈਟਿੰਗਾਂ ਕਰੀ ਜਾਓ ਕਦੇ।
ਤੇ ਇੱਧਰ ਆ ਗਿਆ ਲਵਲੀ। ਹੋਰ ਕਦੇ ਖੋਲ ਲਾਂਗੇ, ਤੰਗ ਕਰਨਾ। ਕਣਕ 'ਚ ਵੀ ਇਹ ਬਹੁਤ ਵਧੀਆ ਚੱਲੂ, ਤੈਨੂੰ ਇੰਨੀ ਗੱਲ ਦੱਸਤੀ। ਲੈ ਫੜੀਆਂ। ਆਹ ਵਿੱਚ ਵੜ ਜਾਂਦਾ ਸੀ, ਕਰੈਂਕ ਨਾਲੋਂ ਮਸਾਂ ਮਾਲ ਤੋੜਿਆ ਉਹ। ਆਹ ਦੇਖ, ਉਹੀ ਮਾੜਾ ਮਾੜਾ ਜਿਹਾ ਕੱਢ ਕੇ, ਹਾਂ ਜੀ ਮੈਂ ਕੱਢਿਆ, ਜਦ ਦੇਖਿਆ ਜੀ ਝਰਨੇ ਕੱਢੇ, ਸਾਲਾ ਕਿੰਨਾ ਲਿਪਟਿਆ ਪਿਆ ਸੀ ਵਿੱਚ। ਝਰਨਾ ਕਰਤਾ ਬਾਈ ਓਕੇ ਆਪਾਂ ਨੇ, ਤੇ ਹੁਣ ਮਸ਼ੀਨ ਚਲਾਵਾਂਗੇ ਜਾ ਕੇ, ਫਿਰ ਬਣਾਉਂਦੇ ਆਪਾਂ ਵੀਡੀਓ, ਉੱਥੇ ਦਿਖਾਉਂਦੇ ਆ ਤੁਹਾਨੂੰ ਕਿਹੋ ਜਿਹੀ ਸਫਾਈ ਆਊ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਬਾਈ ਕੰਬਾਈਨ ਮਸ਼ੀਨ ਚਲਾਤੀ ਆਪਾਂ ਨੇ, ਝਰਨਾ ਬਣਾ ਲਿਆ ਸੀ, ਝਰਨਾ ਬਣਾ ਕੇ ਪਾ ਕੇ ਤੇ ਕੰਬਾਈਨ ਚਲਾਤੀ ਆਪਾਂ ਨੇ। ਜੀਰੀ ਵੱਢ ਰਹੇ ਆਪਾਂ 26 ਤੇ ਵਧੀਆ ਸਫਾਈ ਆ, ਓਕੇ ਐਨ। ਤੇ ਬਾਈ ਵਿੱਚ ਕਮੈਂਟ ਕਰਕੇ ਪੁੱਛਦੇ ਰਹਿੰਦੇ ਨੇ ਬਾਈ, ਜਿੱਦਾਂ ਕਿ 19 ਨੰਬਰ ਦਾ ਝਰਨਾ ਜਾਂ ਹੋਰ, ਉਹ ਨਹੀਂ ਕਾਮਯਾਬ ਹੈਗਾ। ਉਹ ਚ ਪਤਾ ਕੀ ਚੱਕਰ ਆ ਆਪਣੇ, ਉਹ ਮੁੰਜਰ ਜਿਹੀ ਆਉਣ ਲੱਗ ਜਾਂਦੀ ਆ, ਨਾ ਸਫਾਈ ਆਵੇ। ਤੇ 17 ਨੰਬਰ ਦਾ ਝਰਨਾ ਪੂਰਾ ਕਾਮਯਾਬ ਆ। ਪਹਿਲਾਂ ਦੇਖੋ ਆਪਾਂ ਨੇ ਪਹਿਲਾਂ ਵਾਲੀ ਉਹ ਦੂਜੀ ਗੁਰਦਿਆਲ ਮਸ਼ੀਨ 'ਚ ਪਾਇਆ, ਸਫਾਈ ਫੁੱਲ ਸੀ। ਤੇ ਕੱਲ੍ਹ ਆਪਾਂ ਨੇ ਇਹ 'ਚ ਵੀ ਬਣਾ ਕੇ ਝਰਨਾ ਪਾਇਆ ਸੀ। ਤੇ ਹੁਣ ਚੱਲਦੀ ਆ ਮਸ਼ੀਨ ਵਧੀਆ, ਸਫਾਈ ਵੀ ਫੁੱਲ ਆ, ਕੋਈ ਚੱਕਰ ਵਾਲੀ ਗੱਲ ਨਹੀਂ, ਜਿਵੇਂ ਮਰਜ਼ੀ ਬਣਾ ਕੇ ਝਰਨਾ ਪਾ ਲਿਓ, ਵਧੀਆ ਚੱਲਦੀ ਆ ਮਸ਼ੀਨ, ਓਕੇ ਆ ਕੰਮ। ਤੇ ਤੁਹਾਨੂੰ ਸਫਾਈ ਦਿਖਾਉਣਾ, ਦੇਖਿਓ ਕਿੰਨੀ ਆ। ਠੀਕ ਆ ਵੀਰੇ ਸਫਾਈ ਦਾ ਹੁਣ?
ਹਾਂ, ਸਫਾਈ ਠੀਕ ਹੈ।
ਦੇਖੋ ਬਾਈ, ਐਨ ਜਮਾਂ ਹੀ ਪੀਣੇ ਵਰਗੀ ਆ। ਤੇ ਬਾਈ ਜੀਰੀ ਦੇਖੋ, ਐਨ ਫਸਟ ਕਲਾਸ ਆ, ਵਧੀਆ ਫੁੱਲ ਸਫਾਈ ਆ। ਮਸ਼ੀਨ ਚੱਲਦੀ ਆ ਆਪਣੀ, ਆ ਦੇਖੋ।
ਉੱਥੇ ਹੈ ਵੀ ਵੱਟ ਆ ਨਾ?
ਉੱਥੇ ਆ।
ਹਾਂ।
2 ਕਿੱਲਿਆਂ ਦੀ ਉੱਥੇ ਪੱਕੀ ਵੱਟ ਹੈ।
ਠੀਕ ਹੈ।
ਅੱਗੇ ਤਾਂ ਉੱਥੇ ਖਾਲ ਹੁੰਦੀ ਸੀ ਇਸ ਲੋਟ।
ਤੇ ਹਾਂ।
ਖਾਲ ਤਾਂ ਚੱਕ ਕੇ ਸਿੱਧੀ ਕਰ ਦੂ, ਪਰ ਵੱਟ ਪੱਕੀ ਆ, ਫਿਰ ਟੱਪਣ ਔਖਾ ਕਰੂ।
ਔਖਾ ਕਰੂ, ਹਾਂ। ਜੀਰੀ ਤਾਂ ਜਮਾ ਸੁੱਕੀ ਪਈ ਆ, ਇਹ ਤਾਂ ਭੂਰਾ ਵੀ ਨਹੀਂ ਹੋਣਾ।
ਜਮਾ ਸੁੱਕੀ ਆ।
ਬਾਈ ਦੇਖੋ ਤੁਸੀਂ, ਵਧੀਆ ਸਫਾਈ ਐਨ ਫੁੱਲ, ਕੋਈ ਚੱਕਰ ਵਾਲੀ ਗੱਲ ਨਹੀਂ। ਜਿਵੇਂ ਮਰਜ਼ੀ ਬਣਾ ਕੇ ਝਰਨਾ ਤੁਸੀਂ ਪਾ ਸਕਦੇ ਹੋ। ਤੇ ਆਪਾਂ ਨੇ ਮੂਹਰਲੀ ਸਾਈਡ ਤੋਂ ਛੱਡਿਆ ਸੀਗਾ ਇਹ 10 ਇੰਚ, 10 ਇੰਚ ਛੱਡ ਕੇ ਫਿਰ ਜਾਲੀ ਲਾਈ ਆ। ਨਾ ਕੋਈ ਮਸ਼ੀਨ ਦੀ ਵਾਪਸੀ ਆ ਵੀ ਵਾਪਸੀ 'ਚ ਮਾਲ ਕਈ ਵਾਰ ਜ਼ਿਆਦਾ ਆਉਣ ਲੱਗ ਜਾਂਦਾ। ਐਨ ਵਧੀਆ ਝਰਨਾ ਚੱਲਦਾ, ਸੈੱਟ ਹੈ। ਤੇ ਇੱਕ ਹੋਰ ਵੀ ਫਾਇਦਾ, ਥੱਲੋਂ ਮੇਰੇ ਹਿਸਾਬ ਨਾਲ ਤਾਂ ਹਵਾ ਵੀ ਵੱਧ ਪੈਣ ਲੱਗ ਜਾਂਦੀ ਆ, ਤੇ ਉਹ ਸੀਪ ਦੀਆਂ ਥੋੜੀ ਜਗ੍ਹਾ ਵੱਧ ਘੇਰਦੀ ਆ, ਇਹ ਇਕੱਲੀ ਜਾਲੀ ਹੁੰਦੀ ਆ, ਉਹਦੇ ਨਾਲ ਵੀ ਹਵਾ ਦਾ ਵੀ ਫਰਕ ਪੈਂਦਾ ਹੋਊਗਾ ਇਹਨੂੰ। ਤੇ ਪਹਿਲਾਂ ਵੀ ਆਪਾਂ ਨੇ ਬਹੁਤ ਟਾਈਮ ਹੋ ਗਿਆ ਬਾਈ, 10-15 ਸਾਲ ਹੋ ਗਏ, ਜਦ ਮੈਂ ਉਹ 19 ਨੰਬਰ ਦਾ ਪਾ ਕੇ ਦੇਖਿਆ ਸੀ, ਉਹਦੇ ਵਿੱਚ ਮੁੰਜਰਾਂ ਜਿਹੀਆਂ ਆਉਂਦੀਆਂ ਸੀ, ਫਿਰ ਮੈਂ ਪਾਇਆ ਨਹੀਂ, ਜੱਦੀ ਸੀਪ ਏ ਚੱਲਦੀ ਸੀ। ਤੇ ਐਤਕੀ ਫੇਰ ਸਲਾਹ ਜਿਹੀ ਹੋ ਗਈ, ਮੈਂ ਕੋਈ ਨਾ ਕੋਈ ਚੱਲ ਨਵਾਂ ਕੰਮ ਦੇਖੀਏ ਕਰਕੇ। ਫਿਰ ਸੀ ਜਦੋਂ ਆਪਾਂ ਨੇ ਇਹ 17 ਨੰਬਰ ਦਾ ਪਾ ਕੇ ਦੇਖਦੇ ਹਾਂ, ਪਾ ਕੇ ਦੇਖਿਆ ਤਾਂ ਓਕੇ ਸੀ ਬਿਲਕੁਲ ਕੰਮ। ਤੇ ਜੀਰੀਆਂ ਤਾਂ ਬਾਈ ਦੇਖੋ ਜੀ, ਸਾਰੀਆਂ ਪੱਕੀਆਂ ਪਈਆਂ ਨੇ। ਇੱਕ ਮੰਡੀ 'ਚ ਹੁਣ ਪ੍ਰੋਬਲਮ ਆ ਰਹੀ ਹੈ, ਤੁਲ ਨਹੀਂ ਰਹੀ ਜੀਰੀ। ਲਾਵੇ ਤਾਂ ਬੰਦਾ ਕਿੱਥੇ ਲਾਊਗਾ, ਜਾਂ ਤਾਂ ਟਰਾਲੀਆਂ ਭਰ ਕੇ ਖੜਾਉਂਦੇ ਨੇ। ਹੁਣ ਜਿਹਨੇ ਆਲੂ ਲਾਉਣੇ ਆ, ਉਹ ਤੁਹਾਨੂੰ ਪਤਾ ਫਿਰ ਔਖਾ ਰਹਿੰਦਾ ਕੰਮ। ਆਲੂ ਵੀ ਫਿਰ ਲੇਟ ਹੁੰਦੇ ਆ। ਜੇ ਹੁਣ ਜੀਰੀ ਖੜੀ ਰਹੀ ਖੇਤ 'ਚ, ਫਿਰ ਆਲੂ ਬੀਜਣ ਦੀ ਵੀ ਲੇਟ ਹੋਈ ਜਾਂਦਾ ਕੰਮ। ਤੇ ਤਾਂ ਕਰਕੇ ਫਿਰ ਵਿੱਚ ਟਰਾਲੀਆਂ ਹੁਣ ਵੱਢ ਕੇ ਭਰ ਕੇ ਖੜਾ ਲੈਂਦੇ ਨੇ। ਚੱਲ ਜਦੋਂ ਹੜਤਾਲ ਖੁੱਲੂ, ਫਿਰ ਮੰਡੀ ਲੈ ਜਾਣਗੇ। ਹੁਣ ਮੰਡੀ ਕਰਕੇ ਹੀ ਥੋੜਾ ਜਿਹਾ ਕੰਮ ਰੁਕਿਆ ਵਾ। ਰੋਜ਼ ਤੁਸੀਂ ਐ ਲਾ ਲਓ ਵੀ 5-7 ਕਿੱਲੇ ਵੱਢਦੇ ਆ ਬਸ, ਵੱਢ ਕੇ ਫੇਰ ਕੰਮ ਰੁਕ ਜਾਂਦਾ। ਫਿਰ ਜਾਂ ਬਈ ਟਰਾਲੀਆਂ ਨਹੀਂ ਹੁੰਦੀਆਂ, ਟਰਾਲੀਆਂ ਭਰੀਆਂ ਹੁੰਦੀਆਂ ਨੇ, ਇੱਕ ਦੂਜੇ ਦੀਆਂ ਮੰਗ ਮੁੰਗ ਕੇ ਭਰ ਲੈਂਦਾ ਬੰਦਾ। ਤੇ ਪਾਈਏ ਦਾਣੇ ਹੁਣ ਟਰਾਲੀ 'ਚ। ਦੇਖਿਓ ਤੁਹਾਨੂੰ ਉੱਧਰ ਚੱਲਦੇ ਸੀ ਵੀ ਦਿਖਾ ਦਿੰਦਾ ਬਾਈ, ਦੇਖਿਓ ਕਿੰਨੀ ਸਫਾਈ ਆ। ਇੱਕ ਸਾਨੂੰ ਆਹ ਐਸਐਮਐਸ ਲਾ ਕੇ ਵੱਢਣੀ ਪੈਂਦੀ ਆ ਵਿੱਚ, ਇਹਦਾ ਬਹੁਤ ਪੰਗਾ, ਪਿੱਛੇ ਉਹ ਫੂਸ ਫਸ ਜਾਂਦਾ ਐਸਐਮਐਸ ਬਹੁਤ। ਐਸਐਮਐਸ ਨਾਲ ਵੀ ਵੈਸੇ ਜਿਹਨੇ ਨਹੀਂ ਗੱਠਾਂ ਬਣਾਉਣੀਆਂ, ਠੀਕ ਰਹਿੰਦਾ ਕੰਮ।
ਓਕੇ ਆ ਕੰਮ ਦੇਖੋ। ਦੇਖੋ ਚਲਾਉਂਦਾ ਆਪਣਾ ਮਸ਼ੀਨ। ਮੁੰਡਾ ਵੀ ਨਾਲੇ ਆ ਗਿਆ। ਇਹਦੀ ਛੁੱਟੀ ਆ ਬਾਈ ਅੱਜ ਸਕੂਲ ਤੋਂ। ਮਹਿਸੂਸ ਕਰਦੀ ਹੈ ਬੱਚੇ ਇੱਥੇ ਦੇਖਣਾ ਹਵਾ ਬਣ ਤੇ ਤੁਹਾਨੂੰ ਦਾਣਾ ਵੀ ਚੈੱਕ ਕਰਾਉਣਾ, ਦੇਖੋ ਬਾਈ। ਆਹ ਦੇਖ ਲਓ, ਹੈਗਾ ਕਿਤੇ ਕੋਈ? ਤੇ ਆਹ ਦੇਖ ਲਓ, ਫੂਕ ਮਾਰੂ ਦੇਖੇ ਤੇ। ਇਹ ਸਾਰੇ ਖਾਲੀ ਆ, ਫੜਾ ਹੈ ਇਹ ਜਿੰਨਾ ਵੀ ਹੈਗਾ। ਉਹ ਜਿੱਥੇ ਮਰਜ਼ੀ ਦੇਖ ਲਓ, ਐਨ ਓਕੇ ਆ ਕੰਮ। ਆ ਸਾਰਾ ਫੜਾ ਹੈ ਇਹ। ਇਹ ਖਾਲੀ ਦਾਣਾ ਹੈ ਸਾਰਾ। ਆਹ ਦੇਖੋ, ਬਿਲਕੁਲ ਓਕੇ ਇੱਥੇ ਕੰਮ ਆਪਣਾ। ਜੀਰੀ ਵੀ ਐਨ ਸੁੱਕੀ ਪਈ ਆ। ਜਿਵੇਂ ਹੁਣ ਜੀਰੀ ਇਹਦੀ ਬਾਈ, ਜੀਰੀ ਇਹ ਸੱਚ ਜਮਾ ਸੁੱਕੀ ਪਈ ਆ। ਜਿਹੜੀ ਜੀਰੀ ਦਾ ਪੱਤਾ ਹਰਾ ਹੋਊਗਾ, ਉਹ ਚ ਮਸ਼ੀਨ ਫਿਰ ਸਲੋ ਚਲਾਉਣੀ ਪੈਂਦੀ ਆ, ਮਾਲ ਝੜਦਾ ਨਹੀਂ ਹੁੰਦਾ ਪੂਰਾ। ਹੁਣ ਇਹਦਾ ਜਿਵੇਂ ਪੱਤਾ ਜਿਵੇਂ ਬਿਲਕੁਲ ਸੁੱਕਾ ਪਿਆ, ਕੋਈ ਚੱਕਰ ਨਹੀਂ ਹੁੰਦਾ, ਜਿਵੇਂ ਮਰਜ਼ੀ ਚਲਾਈ ਚੱਲੋ, ਤੇਜ਼ ਚਲਾ ਲਓ, ਹੌਲੀ ਚਲਾ ਲਓ, ਆਪਣੀ ਮਰਜ਼ੀ ਆ।
ਜਿੱਥੇ ਪੱਤਾ ਹਰਾ ਆਊਗਾ, ਉੱਥੇ ਫਿਰ ਮਾਲ ਰੁਲਦਾ ਨਹੀਂ ਹੁੰਦਾ ਵਿੱਚ, ਪੱਤੇ 'ਚ ਲਿਪਟ ਕੇ ਮਾਲ ਦਾਣੇ, ਫੇਰ ਪਿੱਛੇ ਦਾਣਾ ਦਿਖਾਉਣ ਲੱਗ ਜਾਂਦੇ ਕਈ ਵਾਰ ਸਟਾਪ ਅੱਖਾਂ ਦੇ। ਤੇ ਉੱਥੇ ਇਹ ਹੁੰਦਾ ਵੀ ਥੋੜਾ ਸਲੋ ਚੱਲ ਲਓ ਬਸ। ਜਿਹੜੀ ਜੀਰੀ ਦਾ ਪੱਤਾ ਸੁੱਕਾ ਹੈਗਾ, ਜਿਵੇਂ ਮਰਜ਼ੀ ਵੱਢੀ ਚੱਲੋ, ਕੋਈ ਚੱਕਰ ਨਹੀਂ। ਤੇ ਬਾਕੀ ਸੈਟਿੰਗ ਦਾ ਫਰਕ ਹੁੰਦਾ, ਸੈਟਿੰਗ ਵਧੀਆ ਹੋਈ ਵੀ ਆਪਣੀ ਮਸ਼ੀਨ ਦੀ, ਫੇਰ ਨਹੀਂ ਦਾਣਾ ਦਿਖਾਉਂਦੀ ਛੇਤੀ। ਬਿੱਟੂ ਨੇ ਲਾ ਲਿਆ ਡੈਕ ਫੇਰ। ਬਿੱਟੂ ਨੂੰ ਖੜੀ ਜੀਰੀ ਮਸਾਂ ਮਿਲੀ ਆ, ਡੈਕ ਫੇਰ ਲਾ ਲਿਆ ਉਹਨੇ। ਨਹੀਂ ਤਾਂ ਪਹਿਲਾਂ ਬਾਂਸਪਤੀਆਂ ਜਿੰਨੀਆਂ ਵੀ ਵੱਢੀਆਂ ਨੇ, ਡਿੱਗੀਆਂ ਹੋਈਆਂ ਹੀ ਵੱਢੀਆਂ ਆਪਾਂ ਨੇ। ਜਵਾਕਾਂ ਨੂੰ ਬਹੁਤ ਚਾਅ ਆ ਬਾਈ ਨਾਲ ਆਉਣ ਦਾ। ਇਹਨੂੰ ਕਿਹਾ ਘਰੇ ਰਹਿ ਜਾ, ਰਹਿੰਦਾ ਨਹੀਂ ਪਤੰਦਰ। ਕਹਿੰਦਾ ਨਹੀਂ, ਮੈਂ ਤਾਂ ਪਾਪਾ ਨਾਲੇ ਜਾਊਂ। ਇਹ ਕੱਲਾ ਨਹੀਂ, ਇੱਧਰ ਜਿਨ੍ਹਾਂ ਦੇ ਵੱਢਦੇ ਆਪਾਂ, ਗੁਰਿੰਦਰ ਦੇ, ਇਹਦਾ ਆ, ਇਹਨਾਂ ਦਾ ਵੀ ਜਵਾਕ ਨਾਲੇ ਆ। ਆਹ ਬੈਠਾ ਟਰੈਕਟਰ ਤੇ, ਤੇ ਚਲਾਉਂਦਾ ਟਰੈਕਟਰ। ਇਹਨੂੰ ਵੀ ਇੱਕ ਨੇ ਚਾਅ ਰਹਿੰਦਾ, ਕਹਿੰਦਾ ਛੁੱਟੀ ਦੀ ਜਦੇ ਕਹਿੰਦਾ ਨਾਲ ਜਾਊਂ, ਮੈਂ ਤਾਂ ਟਰੈਕਟਰ ਚਲਾਊਂ। ਮੈਂ ਜਦ ਤੁਸੀਂ ਚਲਾਉਣ ਵਾਲੇ ਹੋਗੇ ਫਿਰ ਚਲਾਉਣਾ ਨਹੀਂ, ਫਿਰ ਭੱਜਿਆ ਕਰੋਗੇ। ਇਹਦੇ ਨਾਲ ਐਂ ਕਰਿਆ ਕਰ, ਜਿਹੜਾ ਫੂਸ ਆ, ਇਹਦੇ ਸੈਂਟਰ 'ਚ ਕਰ ਲਿਆ ਕਰ ਟਾਇਰ ਆ, ਚੰਗਾ, ਇਹਦੇ ਫੂਸ ਦੇ ਆ ਜਿਹੜੇ ਲੱਗਾ ਨਾ, ਇਹਦੇ ਸੈਂਟਰ 'ਚ ਕਰ ਲਿਆ ਕਰ ਉਰੇ। ਇਹ ਸੈੱਟ ਆਈ ਬਾਬਾ, ਠੀਕ ਆ। ਇਹ ਵੀ ਨਾਲੇ ਫਿਰਦਾ, ਉਹ ਵੀ ਨਾਲੇ ਫਿਰਦਾ। ਘਰੇ ਵੀ ਮੈਂ ਕਿਹਾ, ਮਾਂ ਤੁਸੀਂ ਘਰੇ ਬਹਿ ਜਾਓ ਆਰਾਮ ਨਾਲ, ਪੱਖੇ ਥੱਲੇ ਅਸੀਂ ਤਾਂ ਘੰਟੇ ਤੇ ਮਰਨਾ ਹੀ ਆ। ਇਹ ਕਿੱਥੇ ਹਟਦੇ ਨੇ ਜਵਾਕ। ਹਾਂ,
ਇੱਧਰ ਫਿਰ ਜ਼ਿਆਦਾ ਜਾਂਦੇ ਫਿਰ ਉੱਪਰ ਦੇ ਨਾਲ।
ਔਗਰ ਦੇ ਨਾਲ ਲਾ ਜਾਂਦਾ। ਬਸ ਇਹ ਨਿਸ਼ਾਨੀ ਹੈ, ਜਾਂ ਟਰੈਕਟਰ ਤੋਂ ਨਾ ਫੂਸ ਦੇ ਸੈਂਟਰ 'ਚ ਕਰਦੇ ਬਸ।
ਬੰਦਾ ਦਾਣੇ ਪਾਉਣੇ ਨੇ।
ਛੋਟਾ, ਹਾਂ, ਉਹਦੇ ਸੈਂਟਰ 'ਚ ਲੈ ਜਾਏ ਬਸ ਟਾਇਰ ਨੂੰ।
ਆਪਣੇ ਆਪ ਇੱਧਰ ਸਹੀ ਆ।
ਹਾਂ, ਆਪਣੇ ਆਪ ਟਰਾਲੀ ਤੇ ਸਹੀ ਆ ਜਾਂਦੀ।
ਸਿੱਖ ਲੈ ਹੁਣ, ਜਾਂ ਮਸ਼ੀਨ ਮੋੜ ਤੇ ਜਾਂਦੀ ਹੋਵੇ ਤਾਂ ਮਗਰ ਨਹੀਂ ਜਾਣਾ।
ਹਾਂ, ਮਗਰ ਨਹੀਂ ਟਰੈਕਟਰ ਲੈ ਕੇ ਜਾਣਾ। ਹਾਂ, ਕਦੇ ਮਸ਼ੀਨ ਜਾਂਦੀ ਹੈ ਮਗਰ ਮਗਰ ਵੀ ਟਰੈਕਟਰ ਨਹੀਂ ਲੈ ਕੇ ਜਾਣਾ ਕਦੇ ਵੀ।
ਉਰੇ ਵੀ ਹੁਣ ਤੇਰਾ ਟਰੈਕਟਰ ਗਲਤ ਖੜਾਇਆ ਵਾ, ਇੱਥੇ ਚਾਹੀਦਾ।
ਹਾਂ, ਬੈਕ ਕਰਕੇ ਜਦ ਤੂੰ ਬੈਕ ਕਰੂਗਾ ਨਾ ਮਸ਼ੀਨ, ਖੂੰਜੇ ਤੇ ਆ ਗਿਆ।
ਉਹ ਮੇਰੇ ਵਾਲਾ ਕਹੂਗਾ, ਮੈਨੂੰ ਫੜਾ ਮਸ਼ੀਨ, ਮੈਂ ਚਲਾਉਂਗਾ। ਹੋਰ।
ਪਹਿਲਾਂ ਅੱਗੇ ਜਦ ਪਤਾ ਨਹੀਂ ਹੁੰਦਾ ਲੋਕਾਂ ਨੂੰ, ਕਈ ਲੋਕਾਂ ਨੇ ਚਾਂਸ ਕਰਾਇਆ ਮਸ਼ੀਨ ਦੇ ਮਗਰ ਟਰੈਕਟਰ ਲੈ ਜਾਂਦੇ।
ਹਾਂ, ਲੈ ਆਈ ਜਾਂਦੇ ਸੀ।
ਮਸ਼ੀਨ ਦੇ ਵਿੱਚ ਮਗਰੋਂ।
ਹੋਰ।
ਸਾਡੇ ਪਿੰਡ ਕਈ ਜਣਿਆਂ ਦੇ ਹੋਇਆ ਕੰਮ ਪਹਿਲਾਂ ਪਹਿਲਾਂ, ਜਦ ਤਾਂ ਮਤਲਬ
ਸ਼ੁਰੂ ਚ, ਹਾਂ, ਜਦ ਮੈਂ ਆਹ ਮੁੰਡੇ ਜਿੱਡਾ ਕੁ ਹੂੰ, ਮੈਂ ਭਾਪੇ ਉਹਨਾਂ ਨਾਲ ਵਗ ਗਿਆ ਕਰਾਂ ਰਾਤ ਨੂੰ, ਸਾਡੇ ਪਿੰਡੇ ਵੜਦੇ ਸੀ।
ਜਦ, ਹਾਂ। ਹਾਂ।
ਉਹ ਇਹਨੂੰ ਕਹਿੰਦੇ ਬੰਦਾ ਬਾਹਰੋਂ ਆਇਆ ਸੀ।
ਅੱਛਾ।
ਸਕਾਊਟ ਜਿਹਾ ਨਹੀਂ ਹੁੰਦਾ ਸੀ, 27 ਦਾ ਸਕਾਊਟ ਜਿਹਾ, ਉਹ ਕਿਹੜਾ ਰੰਗ ਹੁੰਦਾ ਸੀ ਸਾਲਾ ਉਹ?
ਸੰਤਰੀ ਆ।
ਸੰਤਰੀ ਦਾ, ਹਾਂ। ਦਾਣੇ ਪਵਾਏ, ਦਾਣੇ ਪਵਾ ਕੇ ਮਸ਼ੀਨ ਦੇ ਪਿੱਛੇ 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 ਲੈ ਗਿਆ, ਪਹਿਲਾ ਗੇੜਾ ਸੀ। ਉਹ ਜਾ ਜਾ ਕੇ ਉਹਨੇ ਸਿਰੇ ਤੇ ਬੈਕ ਕਰੀ ਪਿੱਛੇ, ਉਹ ਤਾਂ ਗੱਲ ਕਰ ਟਰੈਕਟਰ ਭਜਾ ਲਿਆ ਉਹਨੇ, ਟਰਾਲੀ, ਟਰੈਕਟਰ ਮੂਹਰੇ ਲੈ ਗਿਆ।
ਟਰਾਲੀ 'ਚ ਲੱਗੀ ਹੋਈ।
ਟਰਾਲੀ ਪਿੱਛੇ ਰਹਿ ਗਈ।
ਅਜੇ ਉੱਤੇ ਹੁੰਦਾ ਔਖਾ।
ਹਾਂ, ਉਹ ਟਰਾਲੀ 'ਚ ਉਹਨੇ ਭੈਣ ਚੋ ਜੱਲੇ ਨਾਲ ਬੈਕ ਕਰੀ, ਦਾੜ ਦੇ ਕੇ ਮਾਰੀ। ਉਹ ਨਹੀਂ, ਪਿੱਛੇ ਖਾਲ ਤੀ, ਇੱਕ ਵਾਰ ਨਹੀਂ, ਉਹਨੇ ਤਿੰਨ ਚਾਰ ਵਾਰ ਬੈਕ ਕਰਕੇ ਠੋਕੀ। ਉਹਨੂੰ ਐਂ ਤੀ, ਕਹਿੰਦਾ ਮੈਨੂੰ ਐਂ ਤੀ ਸਾਲੇ ਖਾਲ 'ਚ ਫਸ ਗਿਆ ਟਾਇਰ। ਉਹ ਪਿੱਛੇ ਰੌਲਾ ਪਾਵੇ, ਭੈਣ ਚੋ ਟਰਾਲੀ ਚੱਕ ਦਿਆ ਕਰੇ ਪਿੱਛੋਂ। ਪੂੰਛ ਭਾਈ ਉਹਨੇ ਭੈਣ ਕੁੱਟ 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 ਸਟਾਪ ਆਕਰਾਂ ਨਾਲ ਲਾਤੀ ਉਹਨੇ ਪੂੰਛ ਮਸ਼ੀਨ ਦੀ। ਹੋਰ।
ਬੈਕ ਹੋ ਕੇ ਲੱਗੀ।
ਹਾਂ, ਟਰੈਕਟਰ ਨਾਲ ਸੰਗਲ ਪਾ ਪਾ ਕੇ ਮਗਰ ਨੂੰ ਫੂਸ ਨਿਕਲਦਾ ਕਰਿਆ ਸੀ। ਹੋਰ।
ਉਹ ਇਹਦਾ ਸੁੱਖਣ ਦਾ ਵਧੀਆ ਆਪਣਾ ਚਾਚਾ ਇਹਦਾ।
ਹਾਂ।
ਨਵਾਂ ਨਵਾਂ ਰਾਜਵੀਰ।
ਹਾਂ।
ਨਵਾਂ ਨਵਾਂ ਟਰੈਕਟਰ ਚਲਾਉਣ ਲੱਗੇ, ਮੈਨੂੰ ਲਾਣੇਦਾਰ ਦੱਸ ਸਾਡਾ।
ਹਾਂ।
ਕਹਿੰਦਾ ਉਹ ਵੀ ਇੱਕ ਨੇ ਮਸ਼ੀਨ ਦੇ ਮਗਰ ਲੈ ਕੇ ਤੁਰਿਆ ਰਿਹਾ, ਕਹਿੰਦਾ ਯਾਰ ਮਸ਼ੀਨ ਲੱਗੀ ਬੈਕ ਹੋਣੀ। ਆ ਕੇ ਕਹਿੰਦਾ ਸੰਸਰ ਦੇ ਵਿੱਚ ਜਾਂ ਚੜ੍ਹੀ, ਕਹਿੰਦਾ ਫਿਰ ਮਾਰੀਆਂ ਕੂਕਾਂ।
ਪਿੱਛੇ ਫਿਰ ਹੁਣ ਦਿਖਦਾ ਨਹੀਂ ਨਾ ਹੈਗਾ, ਉੱਚੀ ਆ ਮਸ਼ੀਨ, ਹੁਣ ਡਰਾਈਵਰ ਨੂੰ ਤਾਂ ਕਈ ਵਾਰ ਐਂ ਹੁੰਦਾ ਵੀ ਪਿੱਛੇ ਕਿਹੜਾ ਕੋਈ ਹੈਗਾ, ਚੱਲ।
ਮਸ਼ੀਨ ਦਾ ਡਰਾਈਵਰ ਦਾ ਤਾਂ ਜੀ ਕਸੂਰ ਨਹੀਂ।
ਹਾਂ, ਮਸ਼ੀਨ ਦੇ ਪਿੱਛੇ ਤਾਂ ਕਦੇ ਵੀ ਨਾ ਰੱਖੋ। ਹੁਣ ਕਈ ਵਾਰ ਮੂਹਰੇ ਕੋਈ ਕਟਰ ਦੇ ਕੋਈ ਚੀਜ਼ ਲੱਗ ਗਈ ਜਾਂ ਕੋਈ ਮੂਹਰੇ ਡਿੱਕੇ ਪਿਆ, ਖਬਰ ਕਿੱਥੋਂ ਬੈਕ ਕਰ ਲਵੇ।
ਕਈ ਵਾਰ ਫੂਸੇ ਲੱਗ ਜਾਂਦਾ।
ਹਾਂ, ਫੂਸੇ ਲੱਗ ਜਾਂਦਾ। ਕਈ ਵਾਰ ਕੋਈ ਚੀਜ਼ ਪਈ ਹੁੰਦੀ ਆ, ਉੱਪਰੋਂ ਗਿਰੀ ਲਿਫਾਫਾ ਲਫੂਫਾ ਜਾਂ ਕੋਈ ਥੈਲਾ ਥੂਲਾ ਪਿਆ ਹੁੰਦਾ, ਖਬਰ ਕੋਈ ਇਤਬਾਰ ਨਹੀਂ ਹੁੰਦਾ, ਜਾਂਦਾ ਜਾਂਦਾ ਕਿੱਥੋਂ ਬੈਕ ਕਰਨੀ ਪੈ ਜੇ।
ਮਸ਼ੀਨ ਦੇ ਮਗਰ ਤਾਂ
ਹੋਰ। ਹਾਂ, ਉਧਰੋਂ ਬਾਈ ਜੀਰੀ ਵੱਢ ਕੇ ਦੂਜੇ ਪਾਸੇ ਆ ਗਏ ਸੀ ਆਪਾਂ, ਕੰਬਾਈਨ ਚੱਲਦੀ ਆ ਆਪਣੀ। ਤੇ ਜਿੱਥੇ ਪਹਿਲੇ ਦਿਨ ਆਪਾਂ ਨੇ ਬਾਸਮਤੀ ਵੱਢੀ ਤੀ। ਆਹ ਦੇਖੋ, ਆਲੂ ਲਾਤੇ ਇਹਨਾਂ ਨੂੰ, ਪਾਣੀ ਚੱਲਦਾ ਆਲੂਆਂ ਨੂੰ। ਆਲੂਆਂ ਦਾ ਕੰਮ ਵੀ ਬਾਈ ਜ਼ੋਰਾਂ ਤੇ ਚੱਲ ਰਿਹਾ ਪੂਰਾ। ਸਾਡੇ ਵੱਲ ਵੀ ਹੁਣ ਆਲੂ ਬਹੁਤ ਲਾਉਂਦੇ ਨੇ। ਇਹ ਵੀ ਹੁਣ ਮੰਡੀਆਂ ਕਰਕੇ ਜੀਰੀ ਲੇਟ ਹੋਈ ਜਾਂਦੀ ਆ।
ਆਹ ਵੱਢ ਕੇ ਜੀਰੀ ਆਪਣੇ ਹੁਣ ਇਹ ਟਰਾਲੀਆਂ ਭਰਾ ਕੇ ਖੜਾਉਣਗੇ। ਇੱਥੇ ਵੀ ਆਲੂ ਲਾਉਣੇ ਆ ਕਹਿੰਦੇ। ਆਹ ਦੇਖੋ, ਪਾਣੀ ਲਾਉਣ ਲੱਗੇ। 7-8 ਕਿੱਲੇ ਬਾਸਮਤੀ ਵੱਢੀ ਸੀ ਆਪਾਂ ਨੇ ਇੱਥੇ।
ਯਾਰ, ਹੋਰ ਕਿਤੇ ਆਪੇ।
ਆਹੋ, ਦੇਖੋ, ਤੁਹਾਨੂੰ ਕਰੌਂਦੀ ਦਾ ਬੂਟਾ ਦਿਖਾਉਣਾ। ਕਰੌਂਦੀ ਲੱਗੀ ਵੀ ਆ ਇਹ। ਅਚਾਰ ਪੈਂਦਾ ਇਹਦਾ। ਆਹ ਦੇਖੋ, ਇਦਾਂ ਦੀ ਹੁੰਦੀ ਹੈ। ਉਹ ਦੇਖੋ ਕਿੰਨੀਆਂ ਲੱਗੀਆਂ ਉੱਤੇ। ਪਿਛਲੀ ਵਾਰ ਮੈਂ ਲੈ ਕੇ ਗਿਆ ਸੀ ਇੱਥੋਂ ਤੋੜ ਕੇ, ਅਚਾਰ ਪਾਇਆ ਸੀ। ਵਧੀਆ ਬਣਦਾ ਅਚਾਰ, ਜਿਵੇਂ ਆਪਣਾ ਔਲਿਆਂ ਦਾ ਅਚਾਰ ਹੁੰਦਾ, ਇਹੋ ਜਿਹਾ ਅਚਾਰ ਬਣਦਾ ਇਹਦਾ। ਮਸ਼ੀਨ ਚੱਲਦੀ ਆ ਆਪਣੀ, ਬਸ ਰਹਿ ਗਿਆ 2 ਕੁ ਕਿੱਲੇ ਤੇ ਵੱਢ ਕੇ ਫੇਰ ਚੱਲਦੇ ਆ ਪਿੰਡ ਨੂੰ। ਕੰਮ ਦਾ ਬਾਈ ਮੰਡੀਆਂ ਕਰਕੇ ਸਵਾਦ ਜਿਹਾ ਹੀ ਨਹੀਂ ਆ ਰਿਹਾ। ਆ 4, 4:30 ਹੋਏ ਨੇ, ਬਹੁਤ ਟਾਈਮ ਨਾਲੇ ਵਿਹਲੇ। 11 ਵਜੇ ਮਸ਼ੀਨ ਚਲਾਉਂਦਾ ਬੰਦਾ। ਜੀਰੀਆਂ ਸਾਰੀਆਂ ਪੱਕੀਆਂ ਪਈਆਂ ਨੇ, ਬਸ ਮੰਡੀ ਕਰਕੇ ਹੌਲੀ ਹੌਲੀ ਚੱਲਦਾ ਕੰਮ। ਬਹੁਤ ਲੱਗੇ ਹੋਏ ਨੇ ਕਰੌਂਦੀ। ਆਹ ਦੇਖੋ, ਕਰੌਂਦੀ ਓ ਕਰੌਂਦੀ ਲੱਗੀ ਹੋਈ ਆ।